ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਲਾਈਵ ਹੋਏ ਸੀ ਭਰਾਵੋ ਤੇ ਨੈਟਵਰਕ ਇਸ਼ੂ ਕਰਕੇ ਲਾਈਵ ਨਹੀਂ ਚੱਲਿਆ, ਤੇ ਹੁਣ ਤੁਹਾਨੂੰ ਉਸ ਵਿਸ਼ੇ ਦੇ ਉੱਤੇ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ। ਕੋਈ ਵੀ ਕਿੱਤਾ ਕਰਨਾ ਹੈ, ਉਸ ਕਿੱਤੇ ਨੂੰ ਸ਼ੌਂਕ ਨਾਲ ਕਰੋ। ਚਾਹੇ ਮੱਝਾਂ ਦਾ ਕਰਨਾ ਹੈ, ਗਾਵਾਂ ਦਾ ਕਰਨਾ ਹੈ, ਬੱਕਰੀਆਂ ਦਾ ਕਰਨਾ ਹੈ, ਘੋੜੀਆਂ ਦਾ ਕਰਨਾ ਹੈ, ਕੁੱਤਿਆਂ, A to Z ਜਿਹੜੇ ਵੀ ਜਾਨਵਰ ਦਾ ਤੁਸੀਂ ਕਿੱਤਾ ਕਰਨਾ ਹੈ, ਉਹਨੂੰ ਐਜ ਏ ਸ਼ੌਂਕ ਨਾਲ ਕਰੋ। ਬਿਜ਼ਨਸ ਦੇ ਤੌਰ ਤੇ ਇਸ ਕਿੱਤੇ ਨੂੰ ਨਾ ਕਰੋ। ਸ਼ੌਂਕ ਦੇ ਤੌਰ ਤੇ ਕਰੋਗੇ, ਸ਼ੌਂਕ ਤੋਂ ਬੰਦਾ ਕਦੇ ਵੀ ਅੱਕਦਾ ਨਹੀਂ। ਜੇ ਸ਼ੌਂਕ ਰੱਖੋਗੇ, ਸ਼ੌਂਕ ਤੋਂ ਬੰਦਾ ਕਦੇ ਵੀ ਨਹੀਂ ਅੱਕਦਾ। ਜਿਹੜਾ ਹੈਗਾ ਗਾ ਬਿਜ਼ਨਸ ਆ, ਬਿਜ਼ਨਸ ਦੇ ਵਿੱਚ ਜੇ ਘਾਟਾ ਵਾਧਾ, ਕੋਈ ਨਫਾ ਪ੍ਰੋਫਿਟ ਨਹੀਂ ਮਿਲਦਾ ਤਾਂ ਬੰਦਾ ਛੇਤੀ ਅੱਕ ਜਾਂਦਾ ਤੇ ਪਸ਼ੂਆਂ ਦੀ ਸਾਂਭ ਸੰਭਾਲ ਕਰਨੀ ਛੱਡ ਦਿੰਦੇ ਆ। ਬਹੁਤ ਸਾਰੇ ਭਰਾ ਇਸੇ ਕਰਕੇ ਫੇਲ ਹੋਏ ਆ ਇਸ ਕਿੱਤੇ 'ਚੋਂ। ਮੈਂ ਬਹੁਤ ਸਾਰੇ ਦੇਖਿਆ, ਉਹ ਐਜ ਏ ਬਿਜ਼ਨਸ ਲੈ ਕੇ ਆਉਂਦੇ ਆ। ਫਿਰ ਉਹਨਾਂ ਦੇ ਚੂਜ਼ ਕੀ ਹੁੰਦੇ ਆ? ਆਪਾਂ ਨੂੰ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਇਸ ਕਿੱਤੇ ਨੂੰ ਕਰਦਿਆਂ ਨੂੰ ਦਸੰਬਰ ਦੇ ਵਿੱਚ 3 ਸਾਲ ਹੋ ਜਾਣਗੇ। 3 ਸਾਲਾਂ ਦੇ ਵਿੱਚ ਆਪਾਂ ਨੂੰ ਕਮਾਈ ਹੋਈ ਹੈ, ਐਵੇਂ ਕਹਿੰਦਾ ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਘਾਟਾ ਪਿਆ, ਠੀਕ ਹੈ। ਇੱਕ ਸਾਈਡ ਬਿਜ਼ਨਸ, ਸਹਾਇਕ ਧੰਦਾ ਬਹੁਤ ਵਧੀਆ ਹੈ, ਠੀਕ ਹੈ। ਉਹਦੀ ਮੈਂ ਗੱਲ ਕਰ ਦਿੰਦਾ। ਪਿੱਛੇ ਜੇ ਮੈਂ ਵੀਡੀਓ ਵੀ ਪਾਈ ਸੀ, ਤੁਸੀਂ ਬੜਾ ਪਿਆਰ ਦਿੱਤਾ ਉਸ ਵੀਡੀਓ ਨੂੰ, ਜਿਸ ਵੀਡੀਓ ਦੇ ਵਿੱਚ ਮੈਂ ਬੱਕਰੀਆਂ ਦਾ ਦੱਸਿਆ ਸੀ ਵੀ ਖੁਲਾਸਾ ਇਹਦੇ ਤੇ ਜਿੱਡੀ ਕਮਾਈ ਫੇਸਬੁੱਕ, YouTube ਦੇ ਉੱਤੇ ਦੱਸੀ ਜਾਂਦੀ ਹੈ, ਓਡੀ ਕਮਾਈ ਨਹੀਂ ਹੁੰਦੀ। ਪਰ ਇਹ ਵੀ ਨਹੀਂ ਹੈਗਾ ਵੀ ਇਹ ਕਿੱਤਾ ਫੇਲ ਹੈ, ਕਿੱਤਾ ਬਹੁਤ ਵਧੀਆ ਜੇ ਤੁਸੀਂ ਸ਼ੌਂਕ ਦੇ ਤੌਰ ਤੇ ਕਰੋਗੇ। ਹੁਣ ਮੈਂ ਤੁਹਾਨੂੰ ਆਪਦਾ ਸ਼ੌਂਕ ਦਿਖਾਉਣਾਗਾ, ਆਪਾਂ ਇਹ ਕਿੱਤੇ ਦੇ ਵਿੱਚ ਕਿਵੇਂ ਕਾਮਯਾਬ ਹੋਏ, ਮੈਨੂੰ ਕਿਵੇਂ ਕਾਮਯਾਬੀ ਮਿਲੀ, ਮੈਂ ਤੁਹਾਨੂੰ ਦਿਖਾਉਣਾ ਸਾਰੀ ਜਾਣਕਾਰੀ। ਤੇ ਆਪਣੀ ਸਭ ਤੋਂ ਪਹਿਲੀ ਜਿਹੜੀ ਬੱਕਰੀ ਆ ਕਰਮਾਂ ਵਾਲੀ, ਠੀਕ ਹੈ। ਕੋਈ ਵੀ ਜਾਨਵਰ ਤੁਸੀਂ ਰੱਖੋ, ਉਸ ਨੂੰ ਹਮੇਸ਼ਾ ਕਰਮਾਂ ਵਾਲਾ ਕਹਿ ਕੇ ਟਰੀਟ ਕਰਨਾ, ਉਹਨੂੰ ਮਾਰਨਾ ਨਹੀਂ, ਕੁੱਟਣਾ ਨਹੀਂ, ਇਹਨਾਂ ਨਾਲ ਹਿੰਸਕ ਨਹੀਂ ਹੋਣਾ ਜੇ ਤੁਸੀਂ ਇਹਨਾਂ ਤੋਂ ਕਮਾਈਆਂ ਲੈਣੀਆਂ ਤਾਂ। ਦੇਖੋ ਜੀ, ਤੁਹਾਨੂੰ ਵਾਧਾ ਤਾਂ ਕਰੂ ਇਹ ਚੀਜ਼, ਠੀਕ ਹੈ। ਪਹਿਲੀ ਗੱਲ ਤਾਂ ਇਹਨਾਂ ਨੂੰ ਪਿਆਰ ਨਾਲ ਟਰੀਟ ਕਰੋ ਤੇ ਇਹਨਾਂ ਤੇ ਸ਼ੌਂਕ ਰੱਖੋ। ਆਪਣੀ ਸਭ ਤੋਂ ਪਹਿਲੀ ਪੱਠ ਆ ਬੈਠੀ ਹੈ ਕਰਮਾਂ ਵਾਲੀ। ਇਹ ਬੱਕਰੀ ਲਈ ਸੀ, ਇਹ ਬੱਕਰੀ ਆਪਾਂ ਸਿਰਫ 5000 ਦੀ ਲੈ ਕੇ ਆਏ ਸੀਗੇ ਤੇ ਇਹਨੇ ਆਪਾਂ ਨੂੰ ਅਸੀਸਾਂ ਦਿੱਤੀਆਂ ਵਿਚਾਰੀ ਨੂੰ। ਇਹ ਉੱਥੋਂ ਲੈ ਕੇ ਆਇਆ ਸੀ ਮੈਂ, ਇੱਕ ਬੰਦੇ ਨੇ ਕੁੱਕੜਾਂ ਵਾਲੇ ਖੁੱਡੇ ਦੇ ਵਿੱਚ ਬੰਦ ਕਰ ਰੱਖੀਆਂ ਸੀ। ਇਹ ਕਈ ਬੱਕਰੀਆਂ ਸੀ, ਸਾਂਭ ਸੰਭਾਲ ਹੈ ਹੀ ਨਹੀਂ ਸੀ ਤੇ ਮੰਨ ਲਓ ਨਰਕ ਚੋਂ ਲੈ ਕੇ ਆਂਦੇ, ਨਹੁੰ ਬੜੇ ਵੱਡੇ ਵਧੇ ਹੋਏ ਸੀ। ਇਹਦੀ ਸੇਵਾ ਕੀਤੀ, ਫਿਰ ਇਸ ਨੇ ਆਪਾਂ ਨੂੰ ਦੋ ਬੱਚੇ ਦਿੱਤੇ, ਇੱਕ ਬੱਕਰਾ ਤੇ ਇੱਕ ਪੱਠ। ਇਹਦਾ ਬੱਕਰਾ ਵੇਚਿਆ ਮੈਂ 9000 ਰੁਪਏ ਦਾ ਤੇ ਪੱਠ ਵੇਚੀ ਹੈ 10,000 ਦੀ, ਪਾਲ ਕੇ ਵਧੀਆ 3-3 ਮਹੀਨਿਆਂ ਦੇ ਕਰਕੇ ਪੱਠ ਥੋੜੀ ਜਿਹੀ ਵੱਡੀ ਕਰ ਲਈ ਸੀ, ਬੱਕਰਾ 3 ਕੁ ਮਹੀਨਿਆਂ ਦਾ ਸੇਲ ਕਰਤਾ ਸੀ। ਉਦੋਂ ਬਾਅਦ ਜਦੋਂ ਬੱਚੇ ਵੇਚੇ ਮੈਂ, ਉਹ ਬੱਚੇ ਵੇਚਣ ਤੋਂ ਬਾਅਦ ਜਦੋਂ ਇਹ ਸੂ ਪਈ, ਫਿਰ ਇੱਕ ਬੱਕਰੀ ਮੈਂ ਹੋਰ ਲਈ, ਆ ਬੈਠੀ ਆ ਭਾਗਾਂ ਵਾਲੀ। ਚੱਲ ਪੁੱਤ ਖੜਾ ਓਏ, ਖੜਾ ਹੋ।
ਆਹ ਬੱਕਰੀ ਲਈ ਆਪਾਂ, ਇਹ ਬੇਗੇ ਲਹਿਰੇ ਮੰਡੀ ਤੋਂ ਲਈ ਸੀ ਤੇ ਇਹਦੀ ਹਾਲਤ ਵੀ ਐ ਸੀ, ਦੇਖਣ ਚ ਐ ਲੱਗਦੀ ਸੀ ਜਿਵੇਂ ਬਾਡੀ ਹੁੰਦੀ ਹੈ ਬੱਕਰੀ। ਬੱਕਰੀ ਜਵਾਨ ਹੈ, ਚੰਗੇ ਨਵੇਂ ਦੰਦਾਂ 'ਚ ਸੀਗੀ। ਇਹ ਜਦੋਂ ਆਪਾਂ ਲਈ 8000 ਦੀ ਲੈ ਕੇ ਆਂਦੀ ਸੀ ਮੈਂ ਇਹ, ਤੇ ਇਹਦੀ ਸੇਵਾ ਕੀਤੀ ਕਰਮਾਂ ਵਾਲੀ। ਇਹ 10 ਦਿਨਾਂ ਬਾਅਦ ਆਪਣੇ ਘਰੇ ਆ ਕੇ ਸੂ ਪਈ ਸੀ, ਪਰ ਕਿਸੇ ਬੰਦੇ ਨੇ ਬੀਟਲ ਬੱਕਰੇ ਤੋਂ ਕ੍ਰਾਸ ਕਰਾਈ ਹੋਈ ਸੀ, ਬੱਚੇ ਦੇਸੀ ਆਏ ਤੇ 8000 ਦੇ ਉਹ ਬੱਚੇ ਵੇਚਤੇ ਮੈਂ ਦੋ ਇਹਦੇ, ਪੱਠ ਬੱਕਰਾ, ਬੱਕਰੀ ਫਰੀ ਹੋ ਗਈ। ਜਦੋਂ ਇਹ ਬੱਕਰੀ ਫਰੀ ਹੋ ਗਈ, ਦੋ ਬੱਕਰੀਆਂ ਮੇਰੀਆਂ ਫਰੀ ਹੋ ਗਈਆਂ, ਕੁਝ ਪ੍ਰੋਫਿਟ ਵੀ ਲੱਗਿਆ। ਫਿਰ ਮੈਂ ਮਤਲਬ ਵੀ ਮੇਰੇ ਕੋਲ ਦੋਵਾਂ ਦੋਵਾਂ ਮਹੀਨੇ 'ਚ ਬੱਕਰੀਆਂ ਫਰੀ ਹੋਈਆਂ। ਫਿਰ ਇੱਕ ਬੱਕਰੀ ਆਹ ਲਈ ਕਰਮਾਂ ਵਾਲੀ, ਠੀਕ ਹੈ ਜੀ, ਪੂਰੇ ਵੱਡੇ ਫਰੇਮ 'ਚ ਆ, ਠੀਕ ਹੈ। ਇਹਨੇ ਬੱਚੇ ਦਿੱਤੇ, ਇਹਦਾ ਇੱਕ ਬੱਕਰਾ ਤਾਂ ਵੇਚਿਆ ਮੈਂ 7500 ਦਾ, ਤੇ ਪੱਠ ਦਿੱਤੀ ਹੈ ਇਹਦੀ, ਵੇਚੀ ਆ ਮੈਂ, ਹੋ ਗਈ ਸੀ 7-8 ਮਹੀਨਿਆਂ ਦੀ ਹੋ ਗਈ ਸੀ ਤੇ ਉਹ ਛੋਟੀ ਬਣ ਗਈ ਸੀ, ਕ੍ਰਾਸ ਹੈ ਤੇ ਗੱਭਣ ਹੈ। ਮੇਰੇ ਤੋਂ ਲੈ ਗਏ ਇੱਧਰ ਡੱਬਵਾਲੀ ਦੇ ਨੇੜੇ ਦੇ, 14,000 ਦੀ ਇਹਦੀ ਪੱਠ ਲੈ ਗਏ ਮੈਥੋਂ। ਉਸ ਤੋਂ ਬਾਅਦ ਫਿਰ ਮੈਂ ਆਹ ਨਾਲ ਹੀ ਇਹਦੇ ਆਹ ਲਈ, ਇਸ ਕਰਮਾਂ ਵਾਲੀ ਨੇ ਦਿੱਤੀਆਂ ਮੈਨੂੰ ਤਿੰਨ ਪੱਠਾਂ। ਤਿੰਨੇ ਪੱਠਾਂ ਦੇ ਵਿੱਚੋਂ ਇਹਦੀਆਂ ਮੈਂ ਜਿਹੜੀਆਂ ਪੱਠਾਂ ਦੋ ਇਕੱਠੀਆਂ ਸੇਲ ਕੀਤੀਆਂ 16,000 ਦੀਆਂ ਤੇ ਇੱਕ ਅਲੱਗ ਤੋਂ ਸੇਲ ਕੀਤੀ, ਠੀਕ ਹੈ ਜੀ, ਉਹ 5000 ਦੀ ਕੀਤੀ ਸੀਗੀ ਮੈਂ, ਉਹ ਛੋਟੀ ਪੱਠ ਲੈ ਗਏ ਸੀ ਕੋਈ ਬੱਕਰੀ ਦੇ ਨਾਲ, ਠੀਕ ਹੈ। ਇਸ ਤਰੀਕੇ ਦੇ ਨਾਲ ਇਹਨਾਂ ਨੇ ਵਿਚਾਰੀਆਂ ਨੇ ਜਿਵੇਂ ਇਹ ਬੱਚੇ ਵੇਚੀ ਗਿਆ ਤੇ ਫਰੀ ਹੋਈ ਗਈਆਂ। ਤੇ ਦੂਜੇ ਨੰਬਰ ਤੇ ਜਿੱਥੇ ਮੈਨੂੰ ਮਤਲਬ ਵੀ ਕੋਈ ਪ੍ਰੋਫਿਟ ਨਹੀਂ ਹੋਇਆ, ਉਹ ਹੋਇਆ ਮਹਿੰਗੀਆਂ ਬੱਕਰੀਆਂ ਤੋਂ। ਮੈਂ ਖਾਲੀ ਬੱਕਰੀਆਂ ਲਈਆਂ, ਮਹਿੰਗੀਆਂ ਲਈਆਂ ਵੀ ਚਲੋ ਮੈਂ ਬਰੀਡ ਬਣਾਉਂਗਾ ਇਦਾਂ ਕਰਕੇ। ਬਰਬਰੀ ਦੇ ਵਿੱਚ ਵੀ ਜਿਹੜੀ ਸਭ ਤੋਂ ਮਹਿੰਗੀ ਬੱਕਰੀ ਸੀ, ਉਹ ਮੈਨੂੰ ਘਾਟਾ ਪਾ ਗਈ। ਤੇ ਜਿਹੜੀ ਬੀਟਲ ਦੇ ਵਿੱਚ ਜਿਹੜੀ ਮੈਂ ਸਭ ਤੋਂ ਮਹਿੰਗੀ ਬੱਕਰੀ ਲਈ, ਮੈਨੂੰ ਉਹ ਵੀ 1 ਰੁਪਈਏ ਦਾ ਨਫਾ ਨਹੀਂ ਦੇ ਕੇ ਗਈ। ਜਿੰਨੇ ਦੀ ਮੈਂ ਲਈ, ਓਨੇ ਦੀ ਵੇਚੀ। ਮੈਂ ਲੱਖ ਰੁਪਏ ਦੀ ਖਾਲੀ ਬੱਕਰੀ ਲੈ ਕੇ ਦੇਖ ਲਈ। ਮੈਂ ਬੀਟਲ ਬੱਕਰੀ 1 ਲੱਖ ਰੁਪਏ ਦੀ ਲਈ ਬਾਈ, ਕੋਈ ਉਹ ਨਹੀਂ ਹੋਇਆ, ਪ੍ਰੋਫਿਟ ਨਹੀਂ ਹੋਇਆ। ਜਿਹੜੀ ਮੈਂ ਸਭ ਤੋਂ ਸਸਤੀ ਬੱਕਰੀ ਲਈ ਬੀਟਲ, ਉਹਨੇ ਮੈਨੂੰ ਸਭ ਤੋਂ ਵਧੀਆ ਮਤਲਬ ਬੱਚੇ ਦਿੱਤੇ, ਵਧੀਆ ਪ੍ਰੋਫਿਟ ਦਿੱਤਾ, ਚਾਰ ਬੱਚੇ ਦਿੱਤੇ ਆ। ਉਹ ਕਰਮਾਂ ਵਾਲੀ ਉਹ ਖੜੀ ਹੈ, ਠੀਕ ਹੈ। ਇਸ ਕਰਕੇ ਜ਼ਰੂਰੀ ਨਹੀਂ ਹੈਗਾ ਵੀ ਸਾਨੂੰ ਮਹਿੰਗੇ ਜਾਨਵਰ ਹੀ। ਆਹ ਖੜੀ ਹੈ ਕਰਮਾਂ ਵਾਲੀ, ਇਹਨੇ ਚਾਰ ਦਿੱਤੇ, ਠੀਕ ਹੈ, ਇਹਨੇ ਦੋ ਦਿੱਤੇ। ਆਹ ਖੜੇ ਨੇ ਬੱਚੇ, ਇਹਨਾਂ ਨੂੰ ਅਸੀਂ ਪਾਲ ਰਹੇ ਹਾਂ, ਠੀਕ ਹੈ। ਇਹਦੇ ਵਿੱਚੋਂ ਇਸ ਕਰਕੇ ਜੋ ਵੀ ਕਿੱਤੇ ਦੇ ਵਿੱਚ ਆਉਣਾ ਚਾਹੁੰਦਾ ਹੈ, ਪਹਿਲੀ ਗੱਲ ਇਹ ਆ ਵੀ ਤੁਸੀਂ ਗੱਭਣ ਬੱਕਰੀਆਂ ਲਓ, ਠੀਕ ਹੈ, ਪੱਠਾਂ ਦੇ ਚੱਕਰ 'ਚ ਨਾ ਪਾਓ। ਪੱਠਾਂ ਨੂੰ ਪਾਲੋਗੇ ਕਰੋਗੇ ਹਨਾ, 8-9 ਮਹੀਨੇ ਦੀ ਪੱਠ ਤਿਆਰ ਹੋਊਗੀ, ਫੇਰ ਜਾ ਕੇ ਤੁਹਾਨੂੰ ਕਿਤੇ 2 ਰੁਪਏ ਪ੍ਰੋਫਿਟ ਮਿਲੂਗਾ। ਇਸ ਕਰਕੇ ਤੁਸੀਂ ਜੇ ਬੱਕਰੀ ਲਓਗੇ, 2.5-3 ਮਹੀਨਿਆਂ ਦੀ ਬੱਕਰੀ ਜਿਹੜੀ ਹੁੰਦੀ ਹੈ, ਪਹਿਲਣ ਪੱਠ ਤਾਂ 2 ਕੁ ਮਹੀਨਿਆਂ ਦੀ ਕਨਫਰਮ ਹੋ ਜਾਂਦੀ ਹੈ ਗੱਭਣ, ਤੇ ਜਿਹੜੀ ਸਵਾਂਦ ਬੱਕਰੀ ਹੁੰਦੀ ਹੈ, ਉਹ ਹੁੰਦੀ ਹੈ 3 ਮਹੀਨਿਆਂ ਤੋਂ ਜਾ ਕੇ ਪਲੱਸ ਕਨਫਰਮ। ਇਸ ਕਰਕੇ ਤੁਸੀਂ ਸਵਾਦ ਬੱਕਰੀ ਲਓ ਜਿਹੜੀ ਗੱਭਣ ਹੋਵੇ ਤੇ ਜਿਹੜੀ 1.5-2 ਮਹੀਨੇ 'ਚ ਤੁਹਾਡੇ ਘਰੇ ਆ ਕੇ ਸੂਪੇ ਤੇ ਤੁਹਾਨੂੰ ਬੱਚੇ ਦੇਵੇ ਤੇ ਕਮ ਸੇ ਕਮ ਅੱਧੀ ਬੱਕਰੀ ਤਾਂ ਫ੍ਰੀ ਹੋਵੇ ਨਾ। ਸੋ ਜੇ ਕਿਸੇ ਨੇ ਇਸ ਕਿੱਤੇ 'ਚ ਆਉਣਾ ਤਾਂ ਇਸ ਤਰੀਕੇ ਨਾਲ ਆਇਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਦੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੱਸ ਦਿਓ। ਧੰਨਵਾਦ ਜੀ।